ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਮੈਂਬਰ ਦੀ ਚੋਣਾਂ ਦੇ ਮੱਦੇਨਜ਼ਰ ਅੱਜ ਸਮਰਾਲਾ ਪੁਲਿਸ ਵੱਲੋਂ ਸਮਰਾਲਾ ਅਧੀਨ ਪੈਂਦੇ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਐਸਪੀ ਪੁਰਸ਼ੋਤਮ ਸਿੰਘ ਬੱਲ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਸਮਰਾਲਾ ਅਧੀਨ ਪੈਂਦੇ ਸੰਵੇਦਨਸ਼ੀਲ ਪੰਦਰਾਂ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ।
ਇਹ ਸਾਡੇ ਜਿਹੜੇ ਸੈਂਸਿਟਿਵ ਪਿੰਡ ਆ, ਉਹਨਾਂ ਵਿੱਚ ਕੀਤਾ ਜਾ ਰਿਹਾ। ਇਹ ਹੈਗੇ ਕੋਈ ਪੰਦਰਾਂ ਕੁ ਦੇ ਕਰੀਬ ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ। ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਇਹ ਸਾਰਾ ਕੁਝ ਕਰ ਰਹੇ ਆ। ਜਿਵੇਂ ਕੋਈ ਗੁੰਡੇ ਅਨਸਰ ਹੁੰਦੇ ਆ ਤੇ ਉਹ ਵੀ ਆਪਣਾ ਏਰੀਆ ਉਰੀਆ ਛੱਡ ਜਾਣ, ਇਸ ਕਰਕੇ ਕਰ ਰਹੇ ਆ।
ਸ਼ਰਾਰਤੀ ਅਨਸਰ ਨੇ ਕੋਈ ਪਿੰਡਾਂ ਦੇ ਵਿੱਚ ਹੁੱਲੜਬਾਜ਼ੀ ਕਰਦੇ ਨੇ।
ਉਹਨਾਂ ਨੂੰ ਇਹੋ ਮੈਸੇਜ ਆ ਵੀ ਉਹ ਟਿਕ ਕੇ ਰਹਿਣ ਆਪਣਾ ਤੇ ਨਾ ਜ਼ਿਆਦਾ ਪੰਗੇ ਲੈਣ ਕਿਸੇ ਨਾਲ। ਬਸ ਇਹੋ ਹੀ ਮੈਸੇਜ ਆ ਉਹਨਾਂ ਨੂੰ ਕਿ ਪੁਲਿਸ ਆਪਣੀ ਕਾਰਵਾਈ ਕਰੂਗੀ।